ਨਾਮ?
ਮੇਰਾ ਨਾਮ ਸਰਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਸਿੱਧੂਪੁਰ, ਪਿੰਡ ਮੇਰਾ ਫਤਿਹਗੜ੍ਹ ਭਾਦਸੋਂ ਹੈ।
ਕੱਲ੍ਹ ਨੂੰ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨਾ ਤੁਸੀਂ, ਕਿਵੇਂ ਦੇਖਦੇ ਹੋ ਜਿਹੜਾ ਇਸ ਚੀਜ਼?
ਹਾਂਜੀ,
ਅੱਜ ਜਿਹੜਾ ਹੈਗੀ ਹੈਗੀ ਸ਼ਾਮ ਨੂੰ ਪੰਜ ਵਜੇ ਮੀਟਿੰਗ ਵੀ ਹੈ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ, ਕੀ ਲੱਗਦਾ ਵੀ ਕੋਈ ਸਿੱਟਾ ਨਿਕਲੂ ਮੀਟਿੰਗ ਦਾ?
ਸਾਨੂੰ ਤਾਂ ਉਹਦੇ ਵਿੱਚੋਂ ਤਾਂ ਇਹ ਨਜ਼ਰ ਆਉਂਦਾ ਹੈ ਵੀ ਸਰਕਾਰ ਸਾਡੇ ਜਿਵੇਂ ਕਹਿ ਦਈਏ ਵੀ ਦਿਮਾਗ ਨੂੰ ਬਦਲਣਾ ਚਾਹੁੰਦੀ ਹੈ ਸਾਡੀ, ਵੀ ਇਹ ਮਤਲਬ ਲੋਕ ਇਸ ਚੀਜ਼ ਦੇ ਵਿੱਚ ਆ ਜਾਣ, ਵੀ ਮੀਟਿੰਗ ਕਰਨ ਦੀ ਵੀ ਹੋ ਜਾਊਗਾ, ਮੀਟਿੰਗ ਦੇ ਵਿੱਚ ਆਪਣਾ ਫੈਸਲਾ ਹੋ ਜਾਊਗਾ। ਮੈਨੂੰ ਤਾਂ ਇਹ ਸਰਕਾਰ ਦੀ ਇੱਕ ਨੀਤੀ ਇਸ ਤਰ੍ਹਾਂ ਦੀ ਲੱਗਦੀ ਹੈ, ਪਰ ਲੋਕ ਇਸ ਗੱਲ ਤੋਂ ਹੁਣ ਜਾਣੂ ਨੇ ਸਾਰੇ ਵੀ ਸਰਕਾਰ ਸਾਡਾ ਧਿਆਨ ਬਦਲਣਾ ਚਾਹੁੰਦੀ ਹੈ, ਵੀ ਧਿਆਨ ਆਪਾਂ ਬਦਲਣਾ ਨਹੀਂ ਹੈ। ਦਿੱਲੀ ਜਾਣਾ ਹੈ, ਜਿਹੜੀਆਂ ਉਸ ਸਮੇਂ ਦੇ ਮੁਤਾਬਕ ਇਹਨਾਂ ਨੇ ਸਾਡੇ ਕੋਲ ਵਾਅਦੇ ਕਰੇ। ਜੇ ਲਖੀਮਪੁਰ ਖੀਰੀ ਦੀ ਗੱਲ ਕਰ ਲਈਏ, ਜਿਹੜੇ ਬੰਦੇ ਉੱਥੇ ਮਰੇ ਤੇ ਉਹ ਬੰਦਾ ਐਵੇਂ ਬਾਹਰ ਤੁਰਿਆ ਫਿਰਦਾ, ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ। ਐਮ ਐਸ ਪੀ ਦੀ ਗੱਲ ਚੱਲੀ, ਕਰਜ਼ੇ ਦੀ ਗੱਲ ਚੱਲੀ, ਸਰਕਾਰ ਸਾਰੀਆਂ ਗੱਲਾਂ ਕਰਕੇ ਮੁੱਕਰ ਗਈ। ਉਹ ਮਜਬੂਰੀ ਬਣੀ ਆ ਲੋਕਾਂ ਦੀ ਸਰਕਾਰ ਨੂੰ ਮਨਾਉਣ ਦੀ। ਹੁਣ ਅਸੀਂ ਤਾਂ ਇੱਥੇ ਹੀ ਗੱਲ ਕਹਾਂਗੇ, ਚਾਹੇ ਉਹ ਜੋ ਮਰਜ਼ੀ ਬਾਰਡਰਾਂ ਦੇ ਉੱਤੇ ਸਰਕਾਰ ਰੋਕ ਲਾ ਰਹੀ ਹੈ, ਪਰ ਸਰਕਾਰ ਇਹ ਸਮਝ ਲੇ ਵੀ ਉਹ ਕਿਸਾਨ ਹੁਣ ਉਹ ਨਹੀਂ ਹੈਗੇ। ਕਿਸਾਨਾਂ ਨੇ ਵੀ ਲੰਮੇ ਸਮੇਂ ਤੋਂ ਸਰਕਾਰ ਨੂੰ ਹੰਢਾ ਲਿਆ, ਸਮਝ ਲਿਆ ਵੀ ਕਰਜ਼ਾ ਕਿਸਾਨ ਦੇ ਜ਼ਿੰਮੇ ਕਾਹ ਤੋਂ ਨਹੀਂ ਲੈਂਦਾ, ਇਹਨੂੰ ਕੌਣ ਲੁੱਟੀ ਜਾਂਦਾ, ਕੌਣ ਚੋਰੀ ਕਰਦਾ ਇਹਦੀ। ਅੱਜ ਨਜ਼ਰ ਆ ਗਈ ਵੀ ਸਰਕਾਰ ਕਿਸਾਨ ਨੂੰ ਗਰੀਬ ਹੀ ਰੱਖਣਾ ਚਾਹੁੰਦੀ ਹੈ। ਉਹ ਗਰੀਬੀ ਨੂੰ ਅਸੀਂ ਆਪਦੇ ਘਰੋਂ ਕੱਢਣ ਦੇ ਲਈ ਦਿੱਲੀ ਜਾ ਰਹੇ ਹਾਂ। ਸਰਕਾਰ ਲੋਕਾਂ ਦੀ ਬਣਾਈ ਹੈ, ਨਾ ਕਿ ਸਰਕਾਰ ਆਪਦੇ ਆਪ ਬਣ ਗਈ। ਅੱਜ ਲੋਕ ਉਹ ਹੱਕ ਮੰਗਦੇ ਨੇ ਸਰਕਾਰ ਕੋਲੋਂ, ਸਰਕਾਰ ਨੂੰ ਦੇਣਾ ਪਊ, ਅਸੀਂ ਲੈ ਕੇ ਹਟਾਂਗੇ। ਜੇ ਉਹ ਬਾਰਡਰਾਂ ਦੇ ਉੱਤੇ ਕੋਈ ਇਹੋ ਜਿਹੀ ਰੋਕ ਲਾਉਂਦੀ ਵੀ ਹੈ, ਜੋ ਮਰਜ਼ੀ ਕਰਦੀ ਹੈ, ਇਹ ਪਬਲਿਕ ਹੈ, ਲੋਕ ਨੇ, ਜਦ ਇਹ ਸਰਕਾਰ ਬਣਾ ਸਕਦੇ ਨੇ ਵੋਟਾਂ ਪਾ ਕੇ, ਤਾਂ ਉਹ ਉਹ ਨਾਕੇ ਨੂੰ ਵੀ ਤੋੜ ਸਕਦੇ ਨੇ। ਸਰਕਾਰ ਨੂੰ ਭੁਲੇਖਾ ਇਸ ਗੱਲ ਦਾ ਵੀ ਨਾਕੇ ਦੇ ਖਾਨੀ ਰੁਕ ਜਾਣਗੇ।
ਕਿੱਲਾਂ ਲਾਤੀਆਂ ਹਰਿਆਣੇ ਸਰਕਾਰ ਨੇ, ਸਮਿੰਟ ਦੀਆਂ ਦੀਵਾਰਾਂ ਖੜੀਆਂ ਕਰਤੀਆਂ,
ਮੈਂ ਕਹਿੰਦਾ ਕਿੱਲਾਂ ਲਾਤੀਆਂ ਜੀ, ਦੇਖੋ ਬੜੀਆਂ ਤਾਰਾਂ ਫੇਰੀਆਂ ਹੁੰਦੀਆਂ ਨੇ, ਆਪਾਂ ਸਭ ਕੁਝ ਦੇਖਦੇ ਹਾਂ। ਤਾਰਾਂ ਬਾਰਡਰ ਪਾਰ ਕਰਦੇ ਲੋਕ ਵੀ ਦੇਖੇ ਹੋਣਗੇ, ਤੁਸੀਂ ਸੁਣਿਆ ਹੋਣਾ ਵੀ ਬਾਰਡਰ ਪਾਰ ਕਰਕੇ ਯਾਰ ਪਾਕਿਸਤਾਨ ਦੇ ਬੰਦੇ ਭਾਰਤ 'ਚ ਆ ਗਏ। ਅਸੀਂ ਤਾਂ ਇੱਥੇ ਭਾਰਤ ਦੇ ਵਿੱਚ ਹੀ ਬਾਰਡਰ ਪਾਰ ਕਰਨਾ ਨਾ। ਉਹ ਕਿੱਲਾਂ ਬਾਰੇ ਵੀ ਸੋਚਾਂਗੇ ਵੀ ਕਿੱਲਾਂ ਨੂੰ ਕਿਵੇਂ ਮਰੋੜੇ ਦੇਣੇ ਨੇ, ਕਿਵੇਂ ਤੋੜਨੀਆਂ ਨੇ, ਉਹ ਵੀ ਅਸੀਂ ਵਿਚਾਰਾਂਗੇ, ਪਰ ਦਿੱਲੀ ਜਾਵਾਂਗੇ। ਦਿੱਲੀ ਅਸੀਂ ਜਾਣਾ ਹੈ, ਸਰਕਾਰ ਦੇ ਰੋਕੇ ਤੇ ਨਹੀਂ ਰੁਕਦੇ, ਅਸੀਂ ਆਪਦੇ ਹੱਕ ਜਿਹੜੇ ਪ੍ਰਾਪਤ ਕਰਨੇ ਨੇ ਉਹ ਕਰਕੇ ਹਟਾਂਗੇ।
ਫੋਰਸ ਲਾਈ ਹੋਈ ਹੈਗੀ, ਗਿਆਰਾਂ ਟੁਕੜੀਆਂ ਜਿਹੜੀਆਂ ਤੈਨਾਤ ਨੇ।
ਦੇਖੋ, ਸਰਕਾਰਾਂ ਫੋਰਸ ਤਾਂ ਲਾਉਂਦੀਆਂ ਹੁੰਦੀਆਂ ਨੇ ਨਾ, ਤਾਂ ਪਤਾ ਹੀ ਹੈ ਵੀ ਸਰਕਾਰ ਨੇ ਫੋਰਸ ਲਾਉਣੀ ਹੈ, ਰੋਕਣਾ ਸਾਨੂੰ। ਪਰ ਜੇ ਫੋਰਸ ਸਰਕਾਰ ਨੇ ਜਿਹੜੀ ਗੱਲ ਸੋਚ ਕੇ ਲਾਈ ਹੈ ਵੀ ਇਹਨਾਂ ਨੂੰ ਰੋਕਣਾ ਹੈ, ਉਹ ਨਾਲ ਨਾਲ ਅਸੀਂ ਵੀ ਦੇਖਿਆ ਵੀ ਦੇਖ ਦੇਖਦੇ ਹਾਂ ਵੀ ਉਹ ਪਰ ਉਹਨੂੰ ਜਿਵੇਂ ਪ੍ਰਸ਼ਾਸਨ ਨੂੰ ਜਾਂ ਉਹ ਗੱਲ ਚੱਲਦੀ ਹੈ ਆਪਣੇ ਕਿੱਲਾਂ ਦੀ ਗੱਲ ਕਰੀਏ ਤੁਸੀਂ, ਉਹ ਸਭ ਕੁਝ ਸਾਡੇ ਧਿਆਨ ਦੇ ਵਿੱਚ ਹੈ। ਜਿਹੜਾ ਪ੍ਰਸ਼ਾਸਨ ਉੱਥੇ ਖੜ੍ਹਾ ਨਾ ਸਾਨੂੰ ਰੋਕਣ ਦੇ ਲਈ, ਉਹਦੇ ਬਾਰੇ ਵੀ ਅਸੀਂ ਸੋਚੀ ਖੜ੍ਹੇ ਹਾਂ ਵੀ ਅਸੀਂ ਉਹਨੂੰ ਕਿਵੇਂ ਪਾਰ ਕਰਨਾ, ਉਹਨਾਂ ਲੋਕਾਂ ਨੂੰ ਕਿਵੇਂ ਪਿੱਛੇ ਕਰਨਾ, ਉਹ ਸਾਰਾ ਕੁਝ ਸਾਡਾ ਸੋਚਿਆ ਹੈ। ਅਸੀਂ ਘਰੋਂ ਦਲੀਲ ਨਾਲ ਤੁਰੇ ਹਾਂ, ਦਲੀਲ ਨਾਲ ਦਿੱਲੀ ਪਹੁੰਚਾਂਗੇ, ਆਪਦੇ ਹੱਕ ਲਵਾਂਗੇ ਵੀ ਕਿਸੇ ਵੀ ਕੀਮਤ ਦੇ ਉੱਤੇ ਸਰਕਾਰ ਤੋਂ ਪਿੱਛੇ ਨਹੀਂ ਹਟਾਂਗੇ। ਦੇਖ ਲਿਆ, ਹੰਢਾ ਲਿਆ। ਜੇ ਬੰਦਾ ਖੁਦਕਸ਼ੀ ਕਰਕੇ ਮਰਦਾ ਹੈ, ਉਦੋਂ ਬਾਹਲਾ ਬਿਹਤਰ ਹੈ ਕਿ ਉਹਨਾਂ ਸਰਕਾਰ ਦੇ ਨਾਲ ਗਲ ਪੈ ਕੇ ਮਰੇ ਬੰਦਾ।
ਦੋ ਹਜ਼ਾਰ ਵੀਹ ਨਾਲੋਂ ਕਿਤੇ ਤਾਂ ਐਤਕੀ ਵੱਧ ਸਖਤਾਈ ਜਿਹੜੀ ਲੱਗਦੀ ਹੈਗੀ। ਦੋ ਸਟੇਡੀਅਮ ਨੂੰ ਜੇਲ੍ਹ ਬਣਾ ਦਿੱਤਾ ਗਿਆ ਹਰਿਆਣੇ ਦੇ ਵਿੱਚ, ਵੱਖ-ਵੱਖ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਵੀ ਫੋਰਸ ਜਿਹੜੀ ਬੈਠੀ ਹੋਈ ਹੈ।
ਹਾਂਜੀ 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 ਹਾਂਜੀ।
ਮੀਡੀਆ ਤੱਕ ਜਿਹੜਾ ਉੱਥੋਂ ਬੈਨ ਕਰ ਦਿੱਤਾ ਗਿਆ, ਮੀਡੀਆ ਦੂਰ ਰੱਖਿਆ ਜਾ ਰਿਹਾ ਹੈਗਾ ਵੀ ਮੀਡੀਆ ਲਵੇ ਨਾ ਲੱਗੇ ਬੈਰੀਗੇਟਾਂ ਦੇ, ਵੀ ਨਾ ਦਿਖਾ ਸਕੇ ਕਿਸਾਨਾਂ ਨੂੰ ਵੀ ਇਹ ਚੱਲ ਕੀ ਰਿਹਾ। ਪਰਦਿਆਂ ਦੇ ਪਿੱਛੇ ਜਿਹੜਾ ਕਾਫੀ ਕੁਝ ਕਰ ਰਹੀ ਹੈਗੀ ਸਰਕਾਰ।
ਨਹੀਂ, ਉਹ ਸਾਰਾ ਕੁਝ ਲੋਕਾਂ ਨੇ ਤਾਂ ਸਮਝ ਲਿਆ ਨਾ। ਜੇ ਉਹ ਉਹ ਸਰਕਾਰ ਨੇ ਬੰਦੋਬਸਤ ਤਕੜੇ ਕਰ ਲਏ ਤਾਂ ਲੋਕਾਂ ਦੀ ਤਿਆਰੀ ਦੇ ਵਿੱਚ ਵੀ ਬਹੁਤ ਵੱਡਾ ਇੱਕ ਜਿਵੇਂ ਕਹਿੰਦੇ ਵੀ ਉਹ ਆਇਆ, ਲੋਕ ਵੀ ਪੂਰੀ ਤਿਆਰੀ ਨਾਲ ਜਾ ਰਹੇ ਨੇ। ਇਹ ਨਹੀਂ ਗੱਲ ਹੈਗੀ ਵੀ ਜੋ ਸਰਕਾਰ ਨੇ ਉੱਧਰ ਆਪਦਾ ਕਰ ਲਿਆ, ਸਭ ਕੁਝ ਸਮਝਦੇ ਅਸੀਂ ਵੀ ਸਰਕਾਰ ਨੇ ਜੇਲ੍ਹਾਂ ਵੀ ਬਣਾਈਆਂ ਨੇ, ਸਰਕਾਰ ਨੇ ਕਿੱਲ ਵੀ ਲਾਏ ਨੇ, ਬੜੇ ਬੜੇ ਪੱਥਰ ਵੀ ਸਿੱਟੇ ਨੇ, ਉਹਨਾਂ ਬਾਰੇ ਵੀ ਸਾਰਾ ਕੁਝ ਸੋਚੀ ਬੈਠੇ ਹਾਂ ਵੀ ਉਹਨਾਂ ਨੂੰ ਕਿਹੜੇ ਹਿਸਾਬ ਨਾਲ ਪਰਾਂ ਕਰਨਾ ਸੀ।
ਜਿਵੇਂ ਸ਼ੰਭੂ ਬਾਰਡਰ ਦੇ ਉੱਤੇ ਕਹਿੰਦੇ ਨੇ ਪ੍ਰੈਕਟਿਸ ਦੇ ਤੌਰ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਇਸ ਤਰ੍ਹਾਂ ਖਨੌਰੀ ਬਾਰਡਰ ਦੇ ਉੱਤਰ ਉੱਪਰ ਵੀ ਜਿਹੜੀ ਪ੍ਰੈਕਟਿਸ ਉਹ ਕਰਾਈ ਜਾ ਰਹੀ ਹੈਗੀ, ਜਿਹੜੀਆਂ ਟੁਕੜੀਆਂ ਉੱਥੇ ਤਾਇਨਾਤ ਨੇ ਡਾਂਗਾ ਲੈ ਕੇ ਉਹਨਾਂ ਨੂੰ ਕੀ ਲਾਠੀ ਚਾਰਜ ਦੇ ਲੱਗਦੇ ਨੇ ਵੀ ਸਰਕਾਰ ਜਿਹੜਾ ਮਨ ਬਣਾ ਚੁੱਕੀ ਹੈ।
ਹਾਂ, ਸਿੱਟਣਗੇ ਜੀ।
ਜਿਵੇਂ ਹਰਿਆਣੇ ਦੇ ਵਿੱਚ ਜਾਟ ਅੰਦੋਲਨ ਨੂੰ ਖੰਡਿਆਇਆ ਸੀਗਾ ਹਰਿਆਣਾ ਸਰਕਾਰ ਨੇ, ਬੀਜੇਪੀ ਨੇ, ਕੀ ਲੱਗਦਾ ਵੀ ਜਿਹੜਾ ਉਹ ਵੀ ਸਮਝ ਗਏ ਨੇ ਵੀ ਕੁਝ ਕੁ ਜਿਹੜੀਆਂ ਅੱਧੀਆਂ ਜਥੇਬੰਦੀਆਂ ਪੰਜਾਬ ਦੇ ਵਿੱਚੋਂ ਆ ਰਹੀਆਂ, ਅੱਧੀਆਂ ਆ ਰਹੀਆਂ ਨੇ ਹੈਗੀਆਂ, ਇਹਦਾ ਕੋਈ ਫਾਇਦਾ ਚੁੱਕਣ ਦੀ ਨਿਗਾਹ ਦੇ ਵਿੱਚ ਲੱਗਦਾ ਸਰਕਾਰ?
ਨਹੀਂ, ਜਿਹੜੀ ਤੁਸੀਂ ਲਾਠੀ ਚਾਰਜ ਦੀ ਗੱਲ ਕਰੀ ਹੈ ਵੀ ਉਹਨਾਂ ਨੂੰ ਖਿਲਾਰਤਾ ਖਦਿਆੜਤਾ ਲੋਕਾਂ ਨੂੰ, ਕਦੇ ਵਾਸਤੇ ਵੀ ਇਤਿਹਾਸ ਕਹਿੰਦਾ ਵੀ ਲਾਠੀ ਦੇ ਨਾਲ ਲੋਕਾਂ ਨੂੰ ਕਦੇ ਦਬਾਇਆ ਨਹੀਂ ਜਾਂਦਾ। ਵੀ ਅੰਗਰੇਜ਼ਾਂ ਤੋਂ ਕਿਹੜਾ ਦਬਾਏ ਗਏ ਨੇ ਲੋਕ? ਲਾਠੀ ਅੰਗਰੇਜ਼ਾਂ ਨਾਲੋਂ ਵੱਧ ਨਹੀਂ ਘੁਮਾ ਸਕਦੇ ਲੋਕਾਂ ਦੇ ਉੱਤੇ, ਜਿਹੜਾ ਕੁਛ ਅੰਗਰੇਜ਼ਾਂ ਨੇ ਕਰਿਆ ਸੀ, ਪਰ ਅੰਗਰੇਜ਼ਾਂ ਨੂੰ ਛੇਕੜੇ ਤੋਂ ਛੱਡ ਕੇ ਜਾਣਾ ਪਿਆ। ਸਰਕਾਰ ਨੂੰ ਗੋਡੇ ਟੇਕਣੇ ਪੈਣੇ ਨੇ, ਕੋਈ ਇਹ ਨਵੀਂ ਗੱਲ ਨਹੀਂ। ਤੁਸੀਂ ਕਹਿੰਦੇ ਹੋਵੋਗੇ ਵੀ ਉਹਨੇ ਉੱਥੇ ਬੜਾ ਬੰਦੋਬਸਤ ਕਰ ਲਿਆ ਸਰਕਾਰ ਨੇ ਰੋਕਣ ਦਾ, ਅੰਗਰੇਜ਼ਾਂ ਨਾਲੋਂ ਵੱਡਾ ਬੰਦੋਬਸਤ ਸਰਕਾਰ ਸਾਡੀ ਹੈ ਉਰੇ ਦੀ ਭਾਰਤ ਦੀ ਨਹੀਂ ਕਰ ਸਕਦੀ। ਪਰ ਭਾਰਤ ਦੇ ਵਿੱਚੋਂ ਉਹਨਾਂ ਲੋਕਾਂ ਨੂੰ, ਅੰਗਰੇਜ਼ਾਂ ਨੂੰ ਕੱਢਿਆ ਜਿਹੜੇ ਲੋਕ ਲਾਠੀ ਨਾਲ ਸਾਨੂੰ ਦਬਾਉਂਦੇ ਤੇ ਲਾਠੀ ਨਾਲ ਦਬ ਨਹੀਂ ਲੱਭਦੇ ਹੁੰਦੀ ਲਹਿਰ ਕੋਈ। ਲਹਿਰ ਤਾਂ ਦਬੂਗੀ ਉਦੋਂ ਜਦੋਂ ਉਹਨਾਂ ਦੀ ਲੋਕਾਂ ਦੀ ਸੁਣਨਗੇ, ਉਹ ਲੋਕਾਂ ਨਾਲ ਗੱਲ ਕਰਨਗੇ ਬਹਿ ਕੇ, ਉਹਨਾਂ ਦੇ ਹੱਕਾਂ ਦੀ ਗੱਲ ਕਰਨਗੇ, ਉਹਦੀ ਲਹਿਰ ਦਬੂਗੀ। ਕਦੇ ਲਾਠੀਆਂ ਦੇ ਨਾਲ ਮੈਂ ਤਾਂ ਲਹਿਰ ਦਬਦੀ ਦੇਖੀ ਨਹੀਂ ਵੀ ਕਿਤੇ। ਮਗਰੋਂ ਦੱਸ ਉਦੋਂ ਕਦੇ ਇਤਿਹਾਸ ਪੜ੍ਹਿਆ ਸਭ ਨੇ, ਸਰਕਾਰ ਨੇ ਪੜ੍ਹਿਆ ਹੋਊਗਾ ਵੀ ਲਾਠੀ ਨਾਲ ਕੁੱਟੇ ਲੋਕ ਵੀ ਦਬ ਜਾਂਦੇ ਨੇ, ਕਿਤੇ ਨਹੀਂ ਦਬਣਗੇ। ਸਰਕਾਰ ਆਪਦਾ, ਸਰਕਾਰ ਕੋਲੋਂ ਅਸੀਂ ਆਪਦਾ ਹੱਕ ਲੈ ਕੇ ਹਟਾਂਗੇ, ਪਿੱਛੇ ਨਹੀਂ ਮੁੜਦੇ।
ਹੁਣ ਮਹਿਲਾ ਚੌਂਕ ਤੋਂ ਫਿਰ ਖਨੌਰੀ ਬਾਰਡਰ ਨੂੰ ਜਿਹੜੀ ਕਦੋਂ ਦੀ ਤਿਆਰੀ ਹੈ, ਅੱਜ ਚੱਲਣਾ ਹੈ ਜਾਂ ਫਿਰ ਕੱਲ੍ਹ ਨੂੰ ਸਵੇਰੇ ਤੇਰਾਂ ਪਰ?
ਹਾਂ ਹਾਂ ਖਨੌਰੀ ਬਾਰਡਰ ਨੂੰ ਸਾਡੇ ਪ੍ਰਧਾਨ ਜੀ ਗਏ ਨੇ, ਚੰਡੀਗੜ੍ਹ ਗਏ ਨੇ। ਉਹ ਉੱਥੋਂ ਜਿਵੇਂ ਦਾ ਉਹ ਸਾਨੂੰ ਹੁਕਮ ਆਊਗਾ ਨਾ, ਸਾਨੂੰ ਆਇਆ ਵੀ ਉਹ ਐਲਾਨ ਆਥਣੇ ਕਰਨਗੇ ਜਾਂ ਤਾਂ ਨਹੀਂ, ਪਰ ਤੜਕੇ ਤਾਂ ਹੋ ਹੀ ਜਾਣਾ। ਤੜਕੇ ਨੂੰ ਸਾਡੀ ਤਿਆਰੀ ਹੋਊਗੀ, ਜਾਂ ਆਥਣੇ ਨਾ ਹੋਈ ਤੜਕੇ ਜਾਵਾਂਗੇ ਸਾਡੀ ਪੱਕਾ।
ਕਿੰਨੇ ਮੁੜਨਗੇ ਲੋਕ, ਸੋਚਣਗੇ ਵੀ ਅੱਗੇ ਬਾਰਡਰ ਪਾਰ ਕਿਵੇਂ ਕਰਨਾ ਹੈ। ਉਹ ਵਿਉਂਤਬੰਦੀ ਉੱਥੇ ਜਾ ਕੇ ਬਣੂਗੀ, ਉਰੇ ਕੁਝ ਨਹੀਂ ਕਹਿ ਸਕਦੇ। ਸਾਹਮਣੇ ਕੋਈ ਚੀਜ਼ ਦੇਖੋ, ਮੈਂ ਮਾਰਨ ਵਾਲਾ ਮਾਰਨ ਨੂੰ ਖੜਾ ਤੇ ਲੜਨ ਵਾਲਾ ਜਿਹੜਾ ਲੰਘਣਾ ਉਹ ਆਪਦੀ ਤਿਆਰੀ ਕਰੂਗਾ, ਮੈਂ ਲੰਘਣਾ ਇਹਦੇ ਕੋਲੋਂ ਕਿਵੇਂ ਹੈ। ਇਹ ਸਾਡਾ ਫੈਸਲਾ ਹੋ ਚੁੱਕਿਆ ਜਥੇਬੰਦੀ ਦਾ, ਇਹ ਤੋਂ ਕਦੇ ਵੀ ਪਿੱਛੇ ਨਹੀਂ ਮੁੜਾਂਗੇ। ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਸਾਨੂੰ ਕੋਈ ਭੈ ਨਹੀਂ ਇਸ ਗੱਲ ਦਾ। ਸਰਕਾਰਾਂ ਦਾ ਕੰਮ ਹੀ ਹੁੰਦਾ ਵੀ ਉਹਨਾਂ ਨੇ ਲੋਕਾਂ ਨੂੰ ਰੋਕਣਾ ਖੜਾਉਣਾ, ਜਿਵੇਂ ਵੀ ਉਹਨਾਂ ਨੂੰ ਲੱਗਦਾ। ਪਰ ਅਸੀਂ ਵੀ ਸਾਡੀ ਪੂਰੀ ਤਿਆਰੀ, ਅਸੀਂ ਨਹੀਂ ਕਿਸੇ ਕੀਮਤ ਤੇ ਹਟਾਂਗੇ ਪਿੱਛੇ।
ਠੀਕ।